ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਰਹੱਦੀ ਪਿੰਡ ਰਾਜਾਸਾਂਸੀ ਹਲਕਾ ਦਾ ਸਰਹੱਦੀ ਪਿੰਡ ਹੈ ਭਿੰਡੀ ਔਲਖ ਖੁਰਦ। ਆਪ ਸੰਗਤਾਂ ਵੇਖ ਸਕਦੇ ਹੋ, ਪ੍ਰਸ਼ਾਸਨ ਵੇਖ ਸਕਦਾ ਵੀ ਕਿੰਨਾ ਪਾਣੀ ਜਿਹੜਾ ਕੰਡਿਆਲੀ ਤਾਰ ਤੋਂ ਪਾਰੋਂ ਆਇਆ। ਇੰਨਾ ਜ਼ਿਆਦਾ ਪਾਣੀ ਆ ਕਿ ਕਹਿ ਨਹੀਂ ਸਕਦੇ। ਜਿਹੜੇ ਬੰਨ੍ਹ ਨੇ ਕਮਜ਼ੋਰ ਨੇ, ਕਿਸੇ ਵੇਲੇ ਵੀ ਵਹਿ ਸਕਦੇ ਨੇ। ਕੰਡਿਆਲੀ ਤਾਰ ਤੋਂ ਪਾਰ ਜਿਹੜੇ ਜਾਨਵਰ ਨੇ, ਉਹਨਾਂ ਦਾ ਬਹੁਤ ਨੁਕਸਾਨ ਹੋਇਆ, ਜਿਹੜੇ ਤਾਰਾਂ ਦੇ ਵਿੱਚ ਫਸੇ ਪਏ ਨੇ। ਤੇ ਪ੍ਰਸ਼ਾਸਨ ਤੋਂ ਵੀ ਬੇਨਤੀ ਹੈ ਕਿ ਕੋਈ ਨਾ ਕੋਈ ਮਦਦ ਜਿਹੜੀ ਇੱਥੇ JCB ਵਗੈਰਾ ਜਿਹੜੀ ਭੇਜਣ ਦੀ ਕਿਰਪਾਲਤਾ ਕਰੋ। ਅਸੀਂ ਸਵੇਰੇ 4 ਵਜੇ ਤੋਂ ਮੌਜੂਦ ਹਾਂ। ਪਹਿਲਾਂ 1-1.5 ਫੁੱਟ ਸੀਗਾ, ਹੁਣ ਤੇ 4-4, 5-5 ਫੁੱਟ ਤੋਂ ਵੱਧ ਹੋ ਗਿਆ। ਤੇ ਪਤਾ ਕੋਈ ਨਹੀਂ ਇਹਦਾ ਤੋਂ ਵੀ ਹੋਰ ਵੀ ਵਾਧਾ ਕੀ ਕਰਦਾ। ਤੇ ਜੇ ਕੋਈ ਬੰਨ੍ਹ ਬਹਿੰਦਾ ਤੇ ਅੱਗੇ ਜਿਹੜੀ ਹਜ਼ਾਰਾਂ ਏਕੜ ਫਸਲ ਆ, ਪਸ਼ੂ ਨੇ, ਜਿਹੜੀ ਮਸ਼ੀਨਰੀ ਆ, ਬਹੁਤ ਨੁਕਸਾਨੀ ਜਾਣੀ ਆ। ਤੇ ਇਹ ਬੇਨਤੀ ਪ੍ਰਸ਼ਾਸਨ ਨੂੰ ਆ ਕਿ ਕੋਈ ਨਾ ਕੋਈ ਮਦਦ ਜਿਹੜੀ ਆ ਜਲਦ ਤੋਂ ਜਲਦ ਇਸ ਪਿੰਡ ਵਾਸਤੇ ਭੇਜੀ ਜਾਵੇ, ਤਾਂ ਜੋ ਜਿਹੜੇ ਬੰਨ੍ਹ ਨੇ ਇਹ ਮਜ਼ਬੂਤ ਕੀਤੇ ਜਾਣ। ਜਿੱਥੋਂ ਬੰਨ੍ਹ ਟੁੱਟਣ ਦਾ ਖਦਸ਼ਾ ਹੈ, ਉੱਥੇ ਜਿਹੜਾ ਆ ਉਹਨੂੰ ਬੰਨ੍ਹ ਨੂੰ ਤਿਆਰ ਕੀਤਾ ਜਾਵੇ। ਤੇ ਇੱਥੇ ਬਾਬਾ ਮੁਖਤਾਰ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਵੱਲੋਂ ਵੀ ਸੇਵਾ ਜਿਹੜੀ ਚੱਲ ਰਹੀ ਆ, ਉਹ ਵੀ ਆਪਣਾ ਯੋਗਦਾਨ ਜਿਹੜਾ ਬੜਾ ਪਾ ਰਹੇ ਨੇ। ਉਹਨਾਂ ਦੇ ਵੱਲੋਂ ਬੰਨ੍ਹ ਜਿਹੜੇ ਨੇ, ਜਿੱਥੋਂ ਕੋਈ ਜਾਪਦਾ ਉੱਥੇ ਉਹ ਬੰਨ੍ਹ ਰਹੇ ਨੇ, ਪਰ ਪ੍ਰਸ਼ਾਸਨ ਦਾ ਨੁਮਾਇੰਦਾ ਇੱਕ ਵੀ ਨਹੀਂ ਸਵੇਰ ਦਾ ਪਹੁੰਚਿਆ। ਇਸ ਕਰਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇੱਥੇ ਜਲਦ ਤੋਂ ਜਲਦ ਜਿਹੜੀ JCB ਦੀ ਜ਼ਰੂਰਤ ਆ ਮਿੱਟੀ ਭਰਨ ਵਾਸਤੇ, ਉਹ ਭੇਜੀ ਜਾਵੇ। ਤੇ ਆਪ ਸੰਗਤਾਂ ਪਾਣੀ ਵੇਖ ਸਕਦੀਆਂ ਜੇ, ਪਾਣੀ ਜਿਹੜਾ ਹੋਰ ਵਧਣ ਡਿਆ। ਤੇ ਹੋਰ ਜਿਹੜਾ ਬਾਕੀ ਸੰਗਤਾਂ ਜਿਹੜੀਆਂ ਪਿੰਡ ਦੀਆਂ ਨੇ, ਲਾਗੇ ਚਾਗੇ ਸਾਰੇ ਪਿੰਡ ਨੇ, ਜੇ ਕੁਝ 40-50 ਪਿੰਡ ਜਿਹੜੇ ਨੇ, ਜੇ ਬੰਨ੍ਹ ਟੁੱਟਦਾ ਤੇ ਉਹ ਡੁੱਬਣ ਦੀ ਕਗਾਰ ਤੇ ਬੈਠੇ ਨੇ। ਤੇ ਪ੍ਰਸ਼ਾਸਨ ਵੀ ਜਿਹੜਾ ਆਪਣਾ ਕੋਈ ਨਾ ਕੋਈ ਯੋਗਦਾਨ ਪਾਵੇ। ਸੰਗਤ ਤੇ ਪਾ ਰਹੀ ਆ, ਕੋਈ ਮਿੱਟੀ ਲਿਆ ਰਿਹਾ, ਕੋਈ ਟਰਾਲੀਆਂ ਦੇ ਵਿੱਚ, ਕੋਈ ਤੋੜੇ ਭਰ ਕੇ ਲਾ ਰਿਹਾ, ਕੋਈ ਕੁਝ ਕਰ ਰਿਹਾ, ਜੋ ਵੀ ਆਪਣੇ ਕੋਲੋਂ ਮਦਦ ਹੋ ਸਕਦੀ ਉਹ ਕਰ ਰਿਹਾ। ਤੇ ਇੰਨੀਆਂ ਕੁ ਬੇਨਤੀਆਂ ਨੇ ਪ੍ਰਸ਼ਾਸਨ ਨੂੰ ਕਿ ਕੋਈ ਨਾ ਕੋਈ ਸਾਧਨ ਜ਼ਰੂਰ ਭੇਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਭਿੰਡੀ ਔਲਖ। ਇਸ ਵੇਲੇ ਅਸੀਂ ਬਾਰਡਰ ਦੇ ਉੱਤੇ ਜਿੱਥੇ ਕੰਡਾ ਤਾਰ ਲੱਗੀ ਆ ਤੇ ਧੁੱਸੀ ਬੰਨ੍ਹ ਬਣਿਆ ਹੋਇਆ। ਧੁੱਸੀ ਬੰਨ੍ਹ ਤੋਂ ਪਾਰ ਜਿੰਨੀ ਵੀ ਜ਼ਮੀਨ ਆ ਸਾਰੀ ਜਿਹੜੀ ਉਹ ਪਾਣੀ ਨਾਲ ਡੁੱਬ ਚੁੱਕੀ ਆ, ਫਸਲਾਂ ਜਿਹੜੀਆਂ ਸਾਰੀਆਂ ਡੁੱਬ ਚੁੱਕੀਆਂ ਨੇ ਤੇ ਜਿਹੜਾ ਪਾਣੀ ਆ ਉਹਦਾ ਪੱਧਰ ਜਿਹੜਾ ਹੋਰ ਵੀ ਪੈਰੋ ਪੈਰ ਵਧ ਰਿਹਾ, ਜਿਹਦੇ ਨਾਲ ਸੈਂਕੜੇ ਕਿਸਾਨ ਜਿਹੜੇ ਨੇ ਉਹ ਇਸ ਹੜ੍ਹ ਦੀ ਮਾਰ ਹੇਠ ਆ ਗਏ ਨੇ ਤੇ ਉਹਨਾਂ ਦੀਆਂ ਫਸਲਾਂ ਪੂਰੀਆਂ ਬਰਬਾਦ ਹੋ ਗਈਆਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਗਰਦੌਰੀ ਕਰਾ ਕੇ ਇਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।